ਪਿਆਰੇ ਮੇਲਦੇ ਰੱਬਾ, ਜਿਨ੍ਹਾਂ ਮਿਲਿਆ ਤੋ ਨਾਮ ਚਿਤ ਆਵੇ, ਸੋਈ ਪਿਆਰੇ ਮੇਲਦੇ ਰੱਬਾ, ਜਿਨ੍ਹਾਂ ਮਿਲਿਆ ਤੋ ਨਾਮ ਚਿਤ ਆਵੇ, ਸੋਈ ਪਿਆਰੇ ਮੇਲਦੇ ਰੱਬਾ, ਜਿਨ੍ਹਾਂ ਮਿਲਿਆ ਤੋ ਨਾਮ ਚਿਤ ਆਵੇ, ਸੋਈ ਪਿਆਰੇ ਮੇਲਦੇ ਰੱਬਾ। ਓ ਸਤਿਗੁਰ ਜੀ ਆਇਆ ਸਵਾਲੀ, ਖਾਲੀ ਦਰਾਂ ਤੋਂ ਮੋੜਿਓ ਨਾ। ਫਲ ਲਾ ਦਿਓ ਸਤਿਗੁਰ ਜੀ ਸੁੱਕੀਆਂ ਵੱਲਾਂ ਨੂੰ, ਕੋਈ ਰੂਹ ਮੋੜ ਨਾ ਨਾਰਾਸੀ ਜਾਵੇ, ਸੋਈ ਪਿਆਰੇ ਮੇਲਦੇ ਰੱਬਾ, ਜਿਨ੍ਹਾਂ ਮਿਲਿਆ ਤੋ ਨਾਮ ਚਿਤ ਆਵੇ, ਸੋਈ ਪਿਆਰੇ ਮੇਲਦੇ ਰੱਬਾ, ਜਿਨ੍ਹਾਂ ਮਿਲਿਆ ਤੋ ਨਾਮ ਚਿਤ ਆਵੇ, ਸੋਈ ਪਿਆਰੇ ਮੇਲਦੇ ਰੱਬਾ। ਇੱਕ ਸਰਵਣ ਭਗਤ ਹੋਇਆ ਸੱਜਣੋ ਵਿੱਚ ਮਾਤ ਲੋਕ ਦੇ, ਦੋਨੇ ਉਂਗਲਾਂ ਪਾ ਕੇ ਤੁਰਦਾ ਸੀ ਵਿੱਚ ਦੋਹਾਂ ਕੰਨਾਂ ਦੇ। ਕਿਤੇ ਨਿੰਦਿਆ ਚੁਗਲੀ ਨਾ ਕਿਸੇ ਦੀ ਸੁਣ ਜਾਵੇ, ਸੋਈ ਪਿਆਰੇ ਮੇਲਦੇ ਰੱਬਾ, ਜਿਨ੍ਹਾਂ ਮਿਲਿਆ ਤੋ ਨਾਮ ਚਿਤ ਆਵੇ, ਸੋਈ ਪਿਆਰੇ ਮੇਲਦੇ ਰੱਬਾ, ਜਿਨ੍ਹਾਂ ਮਿਲਿਆ ਤੋ ਨਾਮ ਚਿਤ ਆਵੇ, ਸੋਈ ਪਿਆਰੇ ਮੇਲਦੇ ਰੱਬਾ। ਇੱਕ ਦਿਨ ਸਰਵਣ ਭਗਤ ਤੁਰਿਆ ਜਾਂਦਾ ਵੀਰੋ ਬਾਹਰ ਨੂੰ, ਕੰਡਾ ਵੱਜ ਗਿਆ ਵਿੱਚ ਪੈਰ ਦੇ, ਉਂਗਲੀ ਕੱਢ ਲਈ ਵਿੱਚੋਂ ਕੰਨ ਦਿਓ, ਦੁੱਖ ਕੰਡੇ ਦਾ ਝੱਲਿਆ ਨਾ ਜਾਵੇ, ਸੋਈ ਪਿਆਰੇ ਮੇਲਦੇ ਰੱਬਾ, ਜਿਨ੍ਹਾਂ ਮਿਲਿਆ ਤੋ ਨਾਮ ਚਿਤ ਆਵੇ, ਸੋਈ ਪਿਆਰੇ ਮੇਲਦੇ ਰੱਬਾ, ਜਿਨ੍ਹਾਂ ਮਿਲਿਆ ਤੋ ਨਾਮ ਚਿਤ ਆਵੇ, ਸੋਈ ਪਿਆਰੇ ਮੇਲਦੇ ਰੱਬਾ। ਜਦੋਂ ਕੰਡਾ ਵੱਜ ਗਿਆ ਵਿੱਚ ਪੈਰ ਦੇ, ਉਂਗਲੀ ਕੱਢ ਲਈ ਵਿੱਚੋਂ ਕੰਨ ਦਿਓ। ਉਧਰੋਂ ਕਥਾ ਵਾਲੇ ਨੇ ਕਥਾ ਕਰਤੀ, ਜਿਹਦੇ ਮਾਤਾ ਪਿਤਾ ਬੁੱਢੇ ਆ ਵੀਰੋ ਘਰੇ, ਪੁੱਤ ਸੇਵਾ ਕਰਦਾ ਨੀ ਮਾਤਾ ਪਿਤਾ ਦੀ, ਉਹਦੀ ਤੀਰਥ ਯਾਤਰਾ ਨਾ ਕਿਸੇ ਵੀ ਕੰਮ ਆਵੇ, ਸੋਈ ਪਿਆਰੇ ਮੇਲਦੇ ਰੱਬਾ, ਜਿਨ੍ਹਾਂ ਮਿਲਿਆ ਤੋ ਨਾਮ ਚਿਤ ਆਵੇ, ਸੋਈ ਪਿਆਰੇ ਮੇਲਦੇ ਰੱਬਾ, ਜਿੰਨਾ ਮਿਲਿਆ ਤੋਂ ਨਾਮ ਚਿੱਤ ਆਵੇ, ਸੋਈ ਪਿਆਰੇ ਮੇਲਦੇ ਰੱਬਾ। ਜਦੋਂ ਗੱਲ ਸੁਣੀ ਸਰਵਣ ਭਗਤ ਨੇ, ਓਏ ਵੀਰੋ ਭੁੱਬਾਂ ਨਿਕਲ ਗਈਆਂ। ਕਹਿੰਦਾ ਮੇਰੇ ਘਰੇ ਤਾਂ ਬੁੱਢੇ ਮਾਤਾ ਪਿਤਾ ਅੱਖਾਂ ਤੋਂ ਵੀ ਦਿਸਦਾ ਨੀ, ਦੁੱਖ ਮਾਪਿਆਂ ਦਾ ਝੱਲਿਆ
ਨਾ ਜਾਵੇ, ਸੋਈ ਪਿਆਰੇ ਮੇਲਦੇ ਰੱਬਾ,
ਜਿੰਨਾ ਮਿਲਿਆ ਤੋਂ ਨਾਮ
ਚਿੱਤ ਆਵੇ, ਸੋਈ ਪਿਆਰੇ ਮੇਲਦੇ ਰੱਬਾ,
ਜਿੰਨਾ ਮਿਲਿਆ ਤੋਂ
ਨਾਮ ਚਿੱਤ ਆਵੇ, ਸੋਈ ਪਿਆਰੇ ਮੇਲਦੇ ਰੱਬਾ।
ਓ ਸਰਵਣ ਘਰੇ ਆ ਗਿਆ। ਜਦੋਂ ਸਰਵਣ ਘਰੇ ਆਇਆ, ਘਰ ਵਾਲੀ ਨੇ ਭੋਜਨ ਰੱਖਤਾ ਵੀਰੋ ਵਿੱਚ ਥਾਲੀ ਦੇ ਪਰੋਸ ਕੇ। ਕਹਿੰਦੀ ਪਤੀ ਜੀ ਭੋਜਨ ਛਕ ਲੋ। ਘਰ ਵਾਲੀ ਨੇ ਮੁਖੋਂ ਫਰਮਾਵੇ,
ਸੋਈ ਪਿਆਰੇ ਮੇਲਦੇ ਰੱਬਾ,
ਜਿੰਨਾ ਮਿਲਿਆ ਤੋਂ ਨਾਮ ਜਪ
ਆਵੇ, ਸੋਈ ਪਿਆਰੇ ਮੇਲਦੇ ਰੱਬਾ,
ਜਿੰਨਾ ਮਿਲਿਆ ਤੋਂ ਨਾਮ ਜਪ
ਆਵੇ, ਸੋਈ ਪਿਆਰੇ ਮੇਲਦੇ ਰੱਬਾ।
ਓ ਸਰਵਣ ਭਗਤ ਨੇ ਥਾਲੀ ਚੱਕ ਲਈ ਭੋਜਨ ਦੀ, ਕੋਲੇ ਲੈ ਗਿਆ ਬੁੱਢੇ ਮਾਪਿਆਂ ਦੇ। ਐ ਠਾ ਕੇ ਭਾਲਿਆ ਮਾਤਾ ਪਿਤਾ ਨੂੰ ਵਿੱਚ ਬੁੱਕਲ ਦੇ, ਤੋੜ ਤੋੜ ਬੁਰਕੀਆਂ ਮੁਖੜੇ ਦੇ ਵਿੱਚ
ਪਾਵੇ, ਸੋਈ ਪਿਆਰੇ ਮੇਲਦੇ ਰੱਬਾ,
ਜਿੰਨਾ ਮਿਲਿਆ ਤੋਂ ਨਾਮ
ਚਿੱਤ ਆਵੇ, ਸੋਈ ਪਿਆਰੇ ਮੇਲਦੇ ਰੱਬਾ,
ਜਿੰਨਾ ਮਿਲਿਆ ਤੋਂ ਨਾਮ ਚਿੱਤ ਆਵੇ,
ਸੋਈ ਪਿਆਰੇ ਮੇਲਦੇ ਰੱਬਾ।
ਨਾਲੇ ਤਾਂ ਬੁਰਕੀਆਂ ਪਾਉਂਦਾ ਵਿੱਚ ਮੁਖੜੇ ਦੇ, ਨਾਲੇ ਪੱਲੇ ਨਾਲ ਮਾਤਾ ਪਿਤਾ ਦਾ ਮੂੰਹ ਸਵਾਰਦਾ। ਕਹਿੰਦਾ ਓਏ ਮਣਾ ਐਵੇਂ ਤੁਰਿਆ ਫਿਰਦਾ ਸੀ, ਦੁੱਖ ਮਾਤਾ ਪਿਤਾ ਦਾ ਝੱਲਿਆ
ਨਾ ਜਾਵੇ, ਸੋਈ ਪਿਆਰੇ ਮੇਲਦੇ ਰੱਬਾ, ਜਿੰਨਾ ਮਿਲਿਆ ਤੋਂ ਨਾਮ ਚਿੱਤ ਆਵੇ, ਸੋਈ।
ਪਿਆਰੇ ਮੇਲਦੇ ਰੱਬਾ, ਜਿੰਨਾ ਮਿਲਿਆ ਤੋ ਨਾਮ ਚਿੱਤ ਆਵੇ, ਸੋਈ ਪਿਆਰੇ ਮੇਲਦੇ ਰੱਬਾ।
ਜਦੋਂ ਭੋਜਨ ਖਾ ਕੇ ਮਾਪੇ ਭਰਪੂਰ ਹੋ ਗਏ, ਮਾਤਾ ਪਿਤਾ ਨੇ ਘੁੱਟ ਕੇ ਲਾ ਲਿਆ ਪੁੱਤਰਾਂ ਨੂੰ ਨਾਲ ਛਾਤੀ ਦੇ। ਕਹਿੰਦਾ, ਬੱਚਿਆ, ਅੱਜ ਵਾਲੇ ਖਾਣੇ ਦਾ ਸਾਥੋਂ ਸਵਾਦ ਵੀ ਦੱਸਿਆ
ਨਾ ਜਾਵੇ, ਸੋਈ ਪਿਆਰੇ ਮੇਲਦੇ ਰੱਬਾ, ਜਿੰਨਾ ਮਿਲਿਆ ਤੋ ਨਾਮ ਚਿੱਤ ਆਵੇ, ਸੋਈ ਪਿਆਰੇ ਮੇਲਦੇ ਰੱਬਾ।
ਸਰਬਲ ਕਹਿੰਦਾ, ਮਾਤਾ ਪਿਤਾ ਜੀ, ਆਪਣੇ ਘਰੇ ਤਾਂ ਰੋਜ਼ ਇਹ ਹੋਈ ਭੋਜਨ ਬਣਦਾ ਹੈ। ਕਹਿੰਦਾ, ਪੁੱਤਰਾ, ਬਣਦਾ ਤਾਂ ਹੋਊਗਾ, ਪਰ ਕਦੇ ਵੀ ਮੁਖ ਵਿੱਚ ਪਾਇਆ ਨੀ। ਮਾਤਾ ਪਿਤਾ ਜੀ ਮੁਖੋਂ
ਫਰਮਾਵੇ, ਸੋਈ ਪਿਆਰੇ ਮੇਲਦੇ ਰੱਬਾ, ਜਿੰਨਾ ਮਿਲਿਆ ਤੋ ਨਾਮ ਚਿੱਤ ਆਵੇ, ਸੋਈ ਪਿਆਰੇ ਮੇਲਦੇ ਰੱਬਾ, ਜਿੰਨਾ ਮਿਲਿਆ ਤੋ ਨਾਮ ਚਿੱਤ ਆਵੇ, ਸੋਈ ਪਿਆਰੇ ਮੇਲਦੇ ਰੱਬਾ।
ਜਦੋਂ ਮਾਤਾ ਪਿਤਾ ਦਾ ਵੀਰੋ ਹਾਲ ਸੁਣਿਆ, ਮਨ ਵਿੱਚ ਫੁਰਨਾ ਫੁਰ ਗਿਆ। ਕਹਿੰਦਾ, ਘਰ ਵਾਲੀ ਕਿਤੇ ਮਾਤਾ ਨਾਲ ਤੂੰ ਹੀ ਦਵੈਤ ਕਰਦੀ ਹੋਵੇ ਨਾ। ਜਾ ਵੜਿਆ ਵਿੱਚ ਰਸੋਈ ਦੇ, ਇੱਕ ਰਖਣੇ ਵਿੱਚ ਬਰਤਨ ਦੇ ਦੋ ਰਖਣੇ ਵੇਖੇ। ਇੱਕ ਪਾਸੇ ਤਾਂ ਵੀਰੋ ਖੀਰਾ ਮਾਲ ਪੂੜੇ ਪਕਾਉਂਦੀ ਸੀ, ਦੋਹਾਂ ਦੇ ਵਿੱਚ ਖਾਲ ਦੇ, ਇੱਕ ਪਾਸੇ ਖਿਚੜੀ ਤੇ ਭਰ ਕੇ ਲੱਪ ਵੀ ਲੂਣ
ਵੀ ਪਾਵੇ, ਸੋਈ ਪਿਆਰੇ ਮੇਲਦੇ ਰੱਬਾ, ਜਿੰਨਾ ਮਿਲਿਆ ਤੋ ਨਾਮ ਚਿੱਤ ਆਵੇ, ਸੋਈ ਪਿਆਰੇ ਮੇਲਦੇ ਰੱਬਾ, ਜਿੰਨਾ ਮਿਲਿਆ ਤੋ ਨਾਮ ਚਿੱਤ ਆਵੇ, ਸੋਈ ਪਿਆਰੇ ਮੇਲਦੇ ਰੱਬਾ।
ਜਦੋਂ ਦੂਈ ਦਵੈਤ ਵੇਖੀ ਨਾਲ ਮਾਪਿਆਂ ਦੇ ਹੁੰਦੀ।
ਐ ਜਾ ਵੜਿਆ ਕੋਲੇ ਵਸਿਸ਼ਟ ਮੁਨੀ ਦੇ। ਕਹਿੰਦਾ ਗੁਰੂ ਜੀ, ਕਿਸੇ ਦੀ ਮਾਂ ਅੰਨੀ, ਪਿਤਾ ਨੂੰ ਦਿਸਦਾ, ਕਿਸੇ ਦਾ ਪਿਤਾ ਅੰਨਾ, ਮਾਂ ਨੂੰ ਦਿਸਦਾ। ਮੇਰੇ ਦੋਨੇ ਮਾਤਾ ਪਿਤਾ ਅੰਧੇ ਕਿਉਂ ਵਾਸਤੇ? ਇਸ ਗੱਲ ਦੀ ਸਮਝ ਨਾ
ਆਵੇ, ਸੋਈ ਪਿਆਰੇ ਮੇਲਦੇ ਰੱਬਾ, ਜਿਨ੍ਹਾਂ ਮਿਲਿਆ ਤੋਂ ਨਾਮ ਚਿੱਤ ਆਵੇ। ਸੋਈ ਪਿਆਰੇ ਮੇਲਦੇ ਰੱਬਾ, ਜਿਨ੍ਹਾਂ ਮਿਲਿਆ ਤੋਂ ਨਾਮ ਚਿੱਤ ਆਵੇ। ਸੋਈ ਪਿਆਰੇ ਮੇਲਦੇ ਰੱਬਾ।
ਓ ਵਸਿਸ਼ਟ ਮੁਨੀ ਕਹਿੰਦੇ, ਸਰਬਣਾ, ਤੇਰੇ ਮਾਤਾ ਪਿਤਾ ਦੇ ਸੱਤਾਂ ਜਨਮਾਂ ਵਿੱਚ ਪੁੱਤ ਲਿਖਣ ਵਾਲੇ ਨੇ ਲਿਖਿਆ ਨਹੀਂ ਸੀ। ਐ ਜੋਤਸ਼ੀਆਂ ਨੇ ਜੋਤਸ਼ ਲਗਵਾਏ, ਕਹਿੰਦੇ ਪੁੱਤ ਤਾਂ ਹੋ ਜਾਊਗਾ, ਪੁੱਤਰ ਦੇ ਖਾਤਰ ਤੁਹਾਨੂੰ ਚਾਰ ਨੈਣ ਦੇਣੇ ਪੈਣਗੇ। ਜਦੋਂ ਇੰਨੀ ਗੱਲ ਸੁਣੀ, ਸਰਬਣ ਦੀਆਂ ਭੁੱਬਾਂ ਨਿਕਲ ਗਈਆਂ। ਦੁੱਖ ਮਾਪਿਆਂ ਦਾ ਝੱਲਿਆ
ਨਾ ਜਾਵੇ, ਸੋਈ ਪਿਆਰੇ ਮੇਲਦੇ ਰੱਬਾ, ਜਿਨ੍ਹਾਂ ਮਿਲਿਆ ਤੋਂ ਨਾਮ ਚਿੱਤ ਆਵੇ। ਸੋਈ ਪਿਆਰੇ ਮੇਲਦੇ ਰੱਬਾ, ਜਿਨ੍ਹਾਂ ਮਿਲਿਆ ਤੋਂ ਨਾਮ ਚਿੱਤ ਆਵੇ। ਸੋਈ ਪਿਆਰੇ ਮੇਲਦੇ ਰੱਬਾ।
ਉਹ ਕਹਿੰਦਾ, ਮਨਾ ਕੀ ਦੇਣ ਦੇ ਦੂੰ ਮਾਤਾ ਪਿਤਾ ਦਾ, ਓ ਜਿਹਨੇ ਜਗਤ ਵਿਖਾਉਣ ਦੀ ਖਾਤਰ ਆਪ ਤਾਂ ਚਾਰੇ ਨੈਣ ਗਵਾ ਦੇ, ਮੈਨੂੰ ਹੈ ਜਗਤ
ਵਖਾਵੇ। ਸੋਈ ਪਿਆਰੇ ਮੇਲਦੇ ਰੱਬਾ, ਜਿਨ੍ਹਾਂ ਮਿਲਿਆ ਤੋਂ ਨਾਮ ਚਿੱਤ ਆਵੇ। ਸੋਈ ਪਿਆਰੇ ਮੇਲਦੇ ਰੱਬਾ, ਜਿਨ੍ਹਾਂ ਮਿਲਿਆ ਤੋਂ ਨਾਮ ਚਿੱਤ ਆਵੇ। ਸੋਈ ਪਿਆਰੇ ਮੇਲਦੇ ਰੱਬਾ।
ਉਹ ਸਰਬਣ ਕਹਿੰਦਾ ਵਸਿਸ਼ਟ ਮੁਨੀ ਨੂੰ, ਗੁਰੂ ਜੀ, ਕੋਈ ਇਹੋ ਜਿਹੀ ਵਿਧੀ ਦੱਸ ਦਿਓ ਜਿਹੜੇ ਮੇਰੇ ਮਾਤਾ ਪਿਤਾ ਨੂੰ ਹਾਏ ਗੁਰੂਆ ਦੀ ਸਾਲ ਲੱਗ ਜਾਵੇ।
ਸੋਈ ਪਿਆਰੇ ਮੇਲਦੇ ਰੱਬਾ, ਜਿਨ੍ਹਾਂ ਮਿਲਿਆ ਤੋਂ ਨਾਮ ਚਿੱਤ ਆਵੇ, ਸੋਈ ਪਿਆਰੇ ਮੇਲਦੇ ਰੱਬਾ।
ਉਹ ਵਸਿਸ਼ਟ ਮੁਨੀ ਕਹਿੰਦੇ, ਸਰਬਣਾ ਜੇ ਵੈਂਗੀ ਬਣਾਵੇ, ਵੈਂਗੀ ਵਿੱਚ ਮਾਤਾ ਪਿਤਾ ਨੂੰ ਬਿਠਾਵੇ, ਮੋਢਿਆਂ ਉੱਤੇ ਰੱਖ ਕੇ ਠਾਠ ਤੀਰਥਾਂ ਦੇ ਇਸ਼ਨਾਨ ਕਰਾ ਦੀ ਆਪਦੇ ਮਾਤਾ ਪਿਤਾ ਨੂੰ, ਫੇਰ ਤੇਰੇ ਮਾਤਾ ਪਿਤਾ ਨੂੰ ਦੇਸਾਂ ਨਾ
ਰੱਬ ਜਾਵੇ, ਸੋਈ ਪਿਆਰੇ ਮੇਲਦੇ ਰੱਬਾ। ਜਿਨ੍ਹਾਂ ਮਿਲਿਆ ਤੋਂ ਨਾਮ ਚਿੱਤ ਆਵੇ, ਸੋਈ ਪਿਆਰੇ ਮੇਲਦੇ ਰੱਬਾ।
ਉਹ ਸਰਵਣ ਆ ਗਿਆ ਘਰੇ, ਵੈਂਗੀ ਬਣਾ ਲਈ ਸੱਜਣੋ। ਇੱਕ ਪਾਸੇ ਮਾਤਾ ਅੰਜਲੀ ਭਾਲੀ, ਇੱਕ ਪਾਸੇ ਪਿਤਾ ਭਾਲਿਆ। ਵੈਂਗੀ ਰੱਖ ਲਈ ਮੋਢਿਆਂ ਤੇ, ਖੜ ਗਿਆ ਵਿੱਚ ਗਲੀਆਂ ਦੇ। ਕਹਿੰਦਾ ਉਹ ਹੋਕਾ ਲਾਤਾ ਖੜ ਕੇ ਵਿੱਚ ਗਲੀਆਂ ਦੇ। ਕਹਿੰਦਾ ਜਿਹੜੀ ਘਰ ਵਾਲੀ ਸੇਵਾ ਕਰਨ ਦਿੰਦੀ ਨੀ ਐ ਬੁੱਢੇ ਮਾਪਿਆਂ ਦੀ, ਉਹਨੂੰ ਕੋਈ ਵੀ ਮੱਥੇ ਨਾ
ਲਾਵੇ, ਸੋਈ ਪਿਆਰੇ ਮੇਲਦੇ ਰੱਬਾ। ਜਿਨ੍ਹਾਂ ਮਿਲਿਆ ਤੋਂ ਨਾਮ ਚਿੱਤ ਆਵੇ, ਸੋਈ ਪਿਆਰੇ ਮੇਲਦੇ ਰੱਬਾ।
ਉਹ ਜਿੰਨਾ
ਮਿਲਿਆ ਤੋਂ ਨਾਮ ਚਿੱਤ ਆਵੇ, ਸੋਈ ਪਿਆਰੇ ਮੇਲਦੇ ਰੱਬਾ।
ਉਹ ਉਧਰੋਂ ਰਾਖਸ਼ ਦੇਵਤਾ ਦਾ ਯੁੱਧ ਹੁੰਦਾ ਸੀ। ਉਸ ਕੁੰਡ ਦੇ ਸਰੋਵਰ ਦੇ ਕੁੰਡ ਤੇ ਪਹਿਰਾ ਲੱਗ ਗਿਆ ਰਾਜੇ ਦਸ਼ਰਥ ਦਾ, ਕੋਈ ਕਿਸ ਤਰ੍ਹਾਂ ਦਾ ਪਾਣੀ ਨਾ ਖਰਾਬ ਕਰ
ਜਾਵੇ, ਸੋਈ ਪਿਆਰੇ ਮੇਲਦੇ ਰੱਬਾ। ਜਿਨ੍ਹਾਂ ਮਿਲਿਆ ਤੋਂ ਨਾਮ ਚਿੱਤ ਆਵੇ, ਸੋਈ ਪਿਆਰੇ ਮੇਲਦੇ ਰੱਬਾ।
ਉਹ ਸਤਾਹਠ ਤੀਰਥਾਂ ਦਾ ਇਸ਼ਨਾਨ ਕਰਾਤਾ ਮਾਤਾ ਪਿਤਾ ਨੂੰ, ਇੱਕ ਸੱਜਣੋ ਤੀਰਥ ਰਹਿ ਗਿਆ। ਮਾਤਾ ਪਿਤਾ ਤੋਂ ਚਾਅ ਵੀ ਚੱਕਿਆ
ਨਾ ਜਾਵੇ, ਸੋਈ ਪਿਆਰੇ ਮੇਲਦੇ ਰੱਬਾ। ਜਿਨ੍ਹਾਂ ਮਿਲਿਆ ਤੋਂ ਨਾਮ ਚਿੱਤ ਆਵੇ, ਸੋਈ ਪਿਆਰੇ ਮੇਲਦੇ ਰੱਬਾ।
ਜਦੋਂ ਵੈਂਗੀ ਰੱਖਤੀ ਉੱਤੇ ਦਰਖਤ ਦੇ, ਮਾਤਾ ਪਿਤਾ ਕਹਿੰਦੇ, ਸਰਬਣਾ ਸਾਨੂੰ ਪਿਆਸ ਲੱਗੀ ਆ ਪੁੱਤਰਾ, ਪਾਣੀ ਪਿਲਾ ਦੇ। ਮਾਤਾ ਪਿਤਾ ਜੀ ਮੁਖੋਂ
ਫਰਮਾਵੇ, ਸੋਈ ਪਿਆਰੇ ਮੇਲਦੇ ਰੱਬਾ। ਜਿਨ੍ਹਾਂ ਮਿਲਿਆ ਤੋਂ ਨਾਮ ਚਿੱਤ ਆਵੇ, ਸੋਈ ਪਿਆਰੇ ਮੇਲਦੇ ਰੱਬਾ।
ਓ ਬੰਨ ਕੇ ਕਹਿਣਾ ਮਾਤਾ ਪਿਤਾ ਦਾ ਮਹਿੰਗੀ ਟੰਗਤੀ ਉੱਤੇ ਦਰਖਤ ਤੇ, ਆਪ ਗਵੜੀ ਚੱਕ ਲਈ ਪਾਣੀ ਦੀ ਵਿੱਚ ਤਲਾਸ ਦੇ, ਨਾਲੇ ਮਾਪਿਆਂ ਵਾਲਾ ਬੋਰਾ
ਰੱਬ ਗਾਵੇ, ਸੋਈ ਪਿਆਰੇ ਮੇਲਦੇ ਰੱਬਾ, ਮਿਲਿਆ ਤੋਂ ਨਾਮ ਚਿੱਤ ਆਵੇ, ਸੋਈ ਪਿਆਰੇ ਮੇਲਦੇ ਰੱਬਾ।
ਜਿੰਨਾ ਓ ਜਦੋਂ ਜਾ ਵੜਿਆ ਉਹ ਸਰੋਵਰ ਦੇ ਕੁੰਡ ਤੇ, ਜਿੱਥੇ ਪਹਿਰਾ ਸੀ ਰਾਜੇ ਦਸ਼ਰਥ ਦਾ, ਨਾਲੇ ਹੱਥ ਮੂੰਹ ਧੋਤਾ, ਨਾਲੇ ਸ਼ੁਕਰ ਕੀਤਾ ਵੀਰੋ ਅਕਾਲ ਪੁਰਖ ਦਾ। ਕਹਿੰਦਾ ਜੀ ਅੱਜ ਮੇਰੇ ਪਿਤਾ ਮਾਤਾ ਪਿਤਾ ਨੂੰ ਦੀਸਣ
ਲੱਗ ਜਾਵੇ, ਸੋਈ ਪਿਆਰੇ ਮੇਲਦੇ ਰੱਬਾ, ਮਿਲਿਆ ਤੋਂ ਨਾਮ ਚਿੱਤ ਆਵੇ, ਸੋਈ ਪਿਆਰੇ ਮੇਲਦੇ ਰੱਬਾ।
ਜਿੰਨਾ ਓ ਜਦੋਂ ਸਰਵਣ ਨੇ ਗਵੜੀ ਡੁਬਾਈ ਵਿੱਚ ਸਰੋਵਰ ਦੇ, ਗੁੜ ਗੁੜ ਦੀ ਆਵਾਜ਼ ਆ ਗਈ। ਰਾਜੇ ਦਸ਼ਰਥ ਨੇ ਸੋਚਿਆ ਕਿਤੇ ਕੋਈ ਰਾਖਸ਼ ਪਾਣੀ ਨਾ ਖਰਾਬ
ਕਰ ਜਾਵੇ, ਸੋਈ ਪਿਆਰੇ ਮੇਲਦੇ ਰੱਬਾ, ਜਿਨ੍ਹਾਂ ਮਿਲਿਆ ਤੋਂ ਨਾਮ ਚਿੱਤ ਆਵੇ, ਸੋਈ ਪਿਆਰੇ ਮੇਲਦੇ ਰੱਬਾ।
ਓ ਜਦੋਂ ਗੁੜ ਗੁੜ ਦੀ ਆਵਾਜ਼ ਆਈ ਵੀਰੋ, ਸੋਚਦਾ ਸੋਚਦਾ ਰਾਜਾ ਦਸ਼ਰਥ ਕਿਤੇ ਰਾਖਸ਼ ਪਾਣੀ ਖਰਾਬ ਕਰ ਦੇਵੇ ਨਾ, ਤੀਰ ਦਾ ਖੈਚਾ ਕੇ ਨਿਸ਼ਾਨਾ
ਲਾਵੇ, ਸੋਈ ਪਿਆਰੇ ਮੇਲਦੇ ਰੱਬਾ, ਜਿਨ੍ਹਾਂ ਮਿਲਿਆ ਤੋਂ ਨਾਮ ਚਿੱਤ ਆਵੇ, ਸੋਈ ਪਿਆਰੇ ਮੇਲਦੇ ਰੱਬਾ।
ਓ ਜਦੋਂ ਤੀਰ ਵੀਰੋ ਚਲਾਇਆ ਰਾਜੇ ਦਸ਼ਰਥ ਨੇ, ਤੀਰ ਵੱਜ ਗਿਆ ਸਰਵਣ ਦੀ ਓਏ ਵਿੱਚ ਛਾਤੀ ਦੇ, ਮੁਖ ਰੱਬ ਰਾਮ ਦਾ ਆਵਾਜ਼
ਆਵੇ, ਸੋਈ ਪਿਆਰੇ ਮੇਲਦੇ ਰੱਬਾ, ਜਿਨ੍ਹਾਂ ਮਿਲਿਆ ਤੋਂ ਨਾਮ ਚਿੱਤ ਆਵੇ, ਸੋਈ ਪਿਆਰੇ ਦੇ ਰੱਬਾ।
ਓ ਜਦੋਂ ਰਾਮ ਦਾ ਨਾਮ ਸੁਣਿਆ, ਰਾਜਾ ਦਸ਼ਰਥ ਭੱਜਿਆ ਆਉਂਦਾ ਵੱਲ ਸਰੋਵਰ ਦੇ। ਕਹਿੰਦਾ ਹਾਏ ਕੋਈ ਆਉਂਦਾ ਹੀ, ਹਾਏ ਫਕਰੋ ਮਾਰ ਲਿਆ। ਅੱਗੇ ਜਦੋਂ ਲਾਸ਼ ਵੇਖੀ ਪਈ ਭਾਣਜੇ ਦੀ, ਦੁੱਖ ਮਾਮੇ ਤੋਂ ਝੱਲਿਆ ਨਾ
ਜਾਵੇ ਸੋਈ ਪਿਆਰੇ ਮੇਲਦੇ ਰੱਬਾ, ਜਿੰਨਾ ਮਿਲਿਆ ਤੋਂ ਨਾਮ ਚਿੱਤ ਆਵੇ, ਸੋਈ ਪਿਆਰੇ ਮੇਲਦੇ ਰੱਬਾ।
ਓ ਵੀਰੋ, ਸਰਮਨ ਕਹਿੰਦਾ ਬਾਬਾ ਓਏ ਜਿਹੜਾ ਹੋਣਾ ਸੀ ਉਹ ਤਾਂ ਹੋ ਗਿਆ, ਮੇਰੀ ਅਰਜ਼ ਸੁਣ ਲੈ। ਮੇਰੇ ਮਾਤਾ ਪਿਤਾ ਟੰਗੇ ਪਏ ਆ ਉੱਤੇ ਦਰਖਤ ਦੇ ਵਿੱਚ ਬੈਂਗੀ ਦੇ, ਕਿਤੇ ਪਿਆਸੇ ਮਰ ਜਾਣ ਨਾ ਪਾਣੀ ਤੋਂ, ਫਿਰ ਵੀ ਦੁੱਖ ਮਾਪਿਆਂ ਦਾ
ਝੱਲਿਆ ਨਾ ਜਾਵੇ, ਸੋਈ ਪਿਆਰੇ ਮੇਲਦੇ ਰੱਬਾ, ਜਿੰਨਾ ਮਿਲਿਆ ਤੋਂ ਨਾਮ ਚਿੱਤ ਆਵੇ, ਸੋਈ ਪਿਆਰੇ ਮੇਲਦੇ ਰੱਬਾ।
ਓ ਪਾਣੀ ਵਾਲੀ ਗੜਵੀ ਚੱਕ ਲਈ ਤੇ ਵੀਰੋ ਪੈਰ ਪੱਟਣਾ ਔਖਾ ਹੋ ਗਿਆ। ਅੱਗੇ ਭਾਣਜੇ ਦੀ ਲਾਸ਼ ਪਈ, ਕਹਿੰਦਾ ਓਏ ਮਣਾ, ਕਿਹੜਾ ਸੰਧਾਰਾ ਦੇਣ ਵਾਸਤੇ ਚੱਲਿਆ ਭੈਣ ਨੂੰ? ਕਿਵੇਂ ਕਵੇਗਾ ਭੈਣੇ, ਤੇਰਾ ਪੁੱਤ ਮੈਥੋਂ ਮਰ ਗਿਆ। ਹਾਏ ਰਾਜਾ ਦਸ ਰੋ ਰੋ ਕੇ ਵਾਸ
ਤੇ ਪਾਵੇ, ਸੋਈ ਪਿਆਰੇ ਮੇਲਦੇ ਰੱਬਾ, ਜਿੰਨਾ ਮਿਲਿਆ ਤੋਂ ਨਾਮ ਚਿੱਤ ਆਵੇ, ਸੋਈ ਪਿਆਰੇ ਮੇਲਦੇ ਰੱਬਾ।
ਓ ਜਿਗਰਾ ਕਰਕੇ ਤਗੜਾ ਜਦੋਂ ਪਹੁੰਚਿਆ ਕੋਲੇ ਮਾਤਾ ਪਿਤਾ ਦੇ, ਮਾਤਾ ਪਿਤਾ ਕਹਿੰਦਾ ਤੋਰਨੀ ਸਾਡੇ ਪੁੱਤਰ ਸਰਬਲ ਦੀ, ਇਹਦਾ ਕੋਈ ਹੋਰ ਜਾਪਦਾ, ਇਸ ਗੱਲ ਦੀ ਸਮਝ
ਨਾ ਆਵੇ, ਸੋਈ ਪਿਆਰੇ ਮੇਲਦੇ ਰੱਬਾ, ਜਿੰਨਾ ਮਿਲਿਆ ਤੋਂ ਨਾਮ ਚਿੱਤ ਆਵੇ, ਸੋਈ ਪਿਆਰੇ ਮੇਲਦੇ ਰੱਬਾ।
ਓ ਜਦੋਂ ਵੀਰੋ ਪਾਣੀ ਲਾਉਣ ਲੱਗਿਆ ਮੁਖ ਨੂੰ, ਕਹਿੰਦੇ ਸਰਪਣਾ ਤੂੰ ਸਾਤੋਂ ਕਾਤਾ ਕਾਤੋਂ ਮੁਖੜਾ ਤੋੜ ਲਿਆ? ਪੁੱਤਰਾ ਕਾਤੋਂ ਬੋਲਦਾ ਨਹੀਂ, ਦੱਸ ਕੀ ਹੋ ਗਿਆ? ਦਸਰਥ ਦੀਆਂ ਭੁੱਬਾਂ ਨਿਕਲ ਗਈਆਂ। ਕਹਿੰਦਾ ਭੈਣੇ ਮੈਂ ਤੇਰਾ ਵੀਰ, ਰਾਖਸ਼ ਦੇ ਭੁਲੇਖੇ ਤੀਰ ਵੱਜ ਗਿਆ ਐ ਤੁਹਾਡੇ ਪੁੱਤਰ ਦੇ। ਦੁੱਖ ਭਾਂਡੇ ਦਾ ਦੱਸਿਆ
ਨਾ ਜਾਵੇ, ਸੋਈ ਪਿਆਰੇ ਮੇਲਦੇ ਰੱਬਾ, ਜਿੰਨਾ ਮਿਲਿਆ ਤੋਂ ਨਾਮ ਚਿੱਤ ਆਵੇ, ਸੋਈ ਪਿਆਰੇ ਮੇਲਦੇ ਰੱਬਾ।
ਓ ਜਦੋਂ ਇੰਨੀ ਗੱਲ ਸੁਣੀ ਮਾਤਾ ਪਿਤਾ ਨੇ, ਕਹਿੰਦੇ ਪਰਾਂ ਹੋ ਜਾ, ਅਸੀਂ ਪਾਣੀ ਮੁੱਖ ਨਾਲ ਲਹੂ ਦੇਣੀ। ਜਿੱਥੇ ਪਈ ਸਾਡੇ ਪੁੱਤ ਦੀ ਲਾਸ਼ ਉੱਥੇ ਲੈ ਜਾ, ਵੇਖ ਤਾਂ ਸਕਦੇ ਨੀ। ਜਾਂਦੀ ਵਾਰ ਪੁੱਤਰ ਦੀ ਲਾਸ਼ ਉੱਤੇ ਹੱਥ ਫੇਰਦੇ ਆ ਗਏ। ਪੁੱਤ ਦਾ ਦੁੱਖ ਵੀ ਝੱਲਿਆ
ਨਾ ਜਾਵੇ, ਸੋਈ ਪਿਆਰੇ ਮੇਲਦੇ ਰੱਬਾ, ਜਿੰਨਾ ਮਿਲਿਆ ਤੋਂ ਨਾਮ ਚਿੱਤ ਆਵੇ, ਸੋਈ ਪਿਆਰੇ ਮੇਲਦੇ ਰੱਬਾ।
ਉਹ ਰਾਜਾ ਦਸਰਥ ਲੈ ਗਿਆ ਕੋਲੇ ਸਰਪਣ ਦੀ ਲਾਸ਼ ਦੇ। ਮਾਤਾ ਪਿਤਾ ਨੇ ਲੈ ਲਿਆ ਵੀਰੋ ਵਿੱਚ ਗਲਵੱਕੜੀ ਦੇ। ਕਹਿੰਦੇ ਪੁੱਤਰਾ ਜੇ ਆਉ ਪਤਾ ਹੁੰਦਾ ਐ ਕਾਹਨੂੰ ਘਰ ਦੇ ਲੈਣ ਪਾਣੀ ਲੈਣ ਵਾਸਤੇ। ਸਰਬਣਾ ਪੁੱਤਰਾ ਅਸੀਂ ਤਾਂ ਤੇਰੇ ਸਹਾਰੇ ਆਏ ਬੁਢੇਪਾ ਕੱਟਣਾ ਸੀ, ਤੂੰ ਛੱਡ ਕੇ ਸਾਨੂੰ ਕਿਹਦੇ ਆਸਰੇ ਤੁਰ ਗਿਆ? ਤੇਰਾ ਪੁੱਤਰਾ ਦੁੱਖ ਵੀ ਝੱਲਿਆ
ਨਾ ਜਾਵੇ, ਸੋਈ ਪਿਆਰੇ ਮੇਲਦੇ ਰੱਬਾ, ਜਿੰਨਾ ਮਿਲਿਆ ਤੋਂ ਨਾਮ ਚਿੱਤ ਆਵੇ, ਸੋਈ ਮੇਲਦੇ ਰੱਬਾ।
ਓ ਮਾਤਾ ਪਿਤਾ ਕਹਿੰਦੇ ਰਾਜੇ ਦਸ਼ਰਥ ਨੂੰ, ਹਾਏ ਕਿਵੇਂ ਅਸੀਂ ਤੜਫ ਤੜਫ ਕੇ ਮਰਾਂਗੇ ਵਿੱਚ ਪੁੱਤ ਦੇ ਵਿਯੋਗ ਦੇ। ਓਵੇ ਤੂੰ ਵੀ ਮਰੇਗਾ ਪੁੱਤਰਾਂ ਦੇ ਵਿੱਚ ਵਿਯੋਗ ਦੇ। ਕਹਿੰਦਾ ਭੈਣੇ ਜੇ ਸਰਾਫ ਮੈਨੂੰ ਲੱਗੇ ਨਾ, ਤਾਂ ਵੀ ਸਰਾਫ ਮੈਨੂੰ ਲੱਗ
ਜਾਵੇ। ਸੋਈ ਪਿਆਰੇ ਮੇਲਦੇ ਰੱਬਾ, ਮਿਲਿਆ ਤੋਂ ਨਾਮ ਚਿੱਤ ਆਵੇ।
ਜਿੰਨਾ
ਸੋਈ ਪਿਆਰੇ ਮੇਲਦੇ ਰੱਬਾ।
ਜਦੋਂ ਚੌਦਾਂ ਸਾਲਾਂ ਦਾ ਬਨਵਾਸ ਹੋਇਆ ਰਾਮ ਲక్ష్ਮਣ ਨੂੰ, ਇਹ ਉਦੋਂ ਰਾਜਾ ਦਸ਼ਰਥ ਖੜ ਗਿਆ ਉੱਪਰ ਮਹਿਲਾਂ ਦੇ। ਇੰਨਾ ਚਿਰ ਦਿਸਦੇ ਰਹੇ ਜਨਮ ਹੀ ਵਿੱਚ ਜਾਣਦੇ, ਜਦੋਂ ਦਿਸਣੋਂ ਬੰਦ ਹੋ ਗਏ ਐ ਛਾਲ ਮਾਰ ਕੇ ਪ੍ਰਾਣ ਤਿਆਗ ਗਿਆ। ਵਿਛੋੜਾ ਪੁੱਤਰਾਂ ਦਾ ਝੱਲਿਆ
ਨਾ ਜਾਵੇ। ਸੋਈ ਪਿਆਰੇ ਮੇਲਦੇ ਰੱਬਾ, ਮਿਲਿਆ ਤੋਂ ਨਾਮ ਚਿੱਤ ਆਵੇ।
ਜਿੰਨਾ
ਸੋਈ ਪਿਆਰੇ ਮੇਲਦੇ ਰੱਬਾ।
ਸਤਿਗੁਰ ਜੀ ਅਰਮੇ ਸਰਮੇ ਵਾਗ ਬੋਲਿਆ ਤੋਂ ਲਿਖ ਦਿਓ ਮਾਫੀਆਂ, ਬਹੁਤਾ ਟਾਈਮ ਲੱਗ ਗਿਆ, ਮੈਨੂੰ ਮਾਫ ਕਰ ਦਿਓ। ਸਤਿਗੁਰੂ ਜੀ ਅਗਲੇ ਸਾਲ ਆਇਆ ਗਿਆਨੀ, ਏਰ ਕੀ ਆਇਆ ਤੁਹਾਡੇ ਵਿੱਚ ਸੰਗਤਾਂ ਦੇ। ਜਿਵੇਂ ਜਿਵੇਂ ਸੰਗਤਾਂ ਨੇ ਪਾ ਦਿੱਤੀਆਂ ਅਰਜ਼ੀਆਂ, ਉਵੇਂ ਕਰ ਦਿਓ ਦਿਲਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ। ਤੁਹਾਡੇ ਦਰ ਤੋਂ ਕੋਈ ਮੌੜ ਨਾ ਨਾਰਾਸਾ
ਜਾਵੇ। ਸੋਈ ਪਿਆਰੇ ਮੇਲਦੇ ਰੱਬਾ, ਜਿੰਨਾ ਮਿਲਿਆ ਤੋਂ ਨਾਮ ਚਿੱਤ ਆਵੇ। ਸੋਈ ਪਿਆਰੇ ਮੇਲਦੇ ਰੱਬਾ।
ਬੋਲੋ ਸੱਚੇ ਦਰਬਾਰ। ਉਦੋਂ ਸਾਖੀ ਪੂਰੀ ਆ ਗਈ ਲਾਉਂਦਾ। ਕੋਈ ਬਾਤ ਨਹੀਂ, ਕੋਈ ਬੰਦਾ ਦੋ।